ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਡਬਲ ਜੈਕ ਵਾਲਾ ਟਰਾਲਾ ਵਿਕਾਊ ਹੈ, ਸੋਲਾਂ ਬਾਈ ਸੱਤ ਦਾ, ਦੋ ਹਜ਼ਾਰ ਚੌਵੀ ਮਾਡਲ, ਢਾਈ ਫੁੱਟ ਬੈੱਡ ਜਿਸ ਤੇ ਚਾਦਰ ਲੱਗੀ ਹੈ, ਡਿਲਕਸ ਮਾਡਲ, ਵਧੀਆ ਰੰਗ ਪੇਂਟ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ, ਰੇਟ ਦੋ ਲੱਖ ਪਚਾਨਵੇਂ ਹਜ਼ਾਰ। ਚੁਰਾਨਵੇਂ ਛੇ ਸੌ ਛੱਤੀ ਚੁਤਾਲੀ ਪੰਜ ਸੌ ਪੰਜ ਇਸ ਨੰਬਰ ਤੇ ਫੋਨ ਕਰਕੇ ਡਬਲ ਜੈਕ ਵਾਲਾ ਟਰਾਲਾ ਜਿਹੜਾ ਤੁਸੀਂ ਖਰੀਦ ਸਕਦੇ ਹੋ। ਚਹਿਲ ਹੋਲਾਂ ਵਾਲੀ tractor ਸਾਊਂਡ ਸਿਸਟਮ, ਹਰ ਪ੍ਰਕਾਰ ਦੇ ਸਾਊਂਡ ਸਿਸਟਮ ਲੈਣ ਦੇ ਲਈ ਸੰਪਰਕ ਕਰੋ, ਪਿੰਡ ਹੋਲਾਂ ਵਾਲੀ ਫਿਰੋਜ਼ਪੁਰ, ਅਠਾਨਵੇਂ ਇੱਕ ਸੌ ਉਣੰਜਾ ਤਿਰਾਨਵੇਂ ਚਾਰ ਸੌ ਛਪੰਜਾ ਇਸ ਨੰਬਰ ਤੇ ਸੰਪਰਕ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਕੰਪਿਊਟਰ ਕਰਾਹਾ ਵਿਕਾਊ ਹੈ ਜੀ, ਮਜਬੂਰੀ ਕਰਕੇ ਵੇਚ ਰਹੇ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਗਿਆਰਾਂ ਮਾਡਲ ਹੈ। ਡਿਮਾਂਡ ਰੱਖੀ ਗਈ ਹੈ ਜੀ ਡੇਢ ਲੱਖ ਰੁਪਇਆ। ਏਰੀਆ ਜੀ ਪਿੰਡ ਚੱਕ ਬੰਗੀ ਵਾਲਾ ਫਿਰੋਜ਼ਪੁਰ। ਅਰਜੈਂਟ ਸੇਲ ਕਰਨਾ ਹੈਗਾ। ਪਚਾਨਵੇਂ ਨੌ ਸੌ ਵੀਹ ਜ਼ੀਰੋ ਸਤਵੰਜਾ ਜ਼ੀਰੋ ਅੱਠ ਇਸ ਨੰਬਰ ਤੇ ਫੋਨ ਕਰਕੇ ਕੰਪਿਊਟਰ ਕਰਾਹਾ ਤੁਸੀਂ ਡੇਢ ਲੱਖ ਰੁਪਏ 'ਚ ਖਰੀਦ ਸਕਦੇ ਹੋ। ਦੋ ਟਰਾਲੀਆਂ ਵਿਕਾਊ ਨੇ ਜੀ, ਇੱਕ ਜੈਕ ਵਾਲੀ ਜਾਲ ਲੱਗਿਆ, ਸਾਈਜ਼ ਗਿਆਰਾਂ ਬਾਈ ਛੇ, ਰੇਟ ਇੱਕ ਲੱਖ ਅੱਠ ਹਜ਼ਾਰ। ਦੂਜੀ ਬਿਨਾਂ ਜੈਕ ਤੋਂ ਦਾਣਿਆਂ ਵਾਲੇ ਵਿੱਡ, ਰੇਟ ਹੈ ਜੀ ਬਹੱਤਰ ਹਜ਼ਾਰ। ਦੋਨਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਪਚਾਸੀ ਸੱਤ ਸੌ ਸੱਤਰ ਚਾਲੀ ਨੌ ਸੌ ਪਚਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਟਰਾਲੀਆਂ ਨੇ ਜਿਹੜੀਆਂ ਖਰੀਦ ਸਕਦੇ ਹੋ ਜੀ। i twenty ਗੱਡੀ ਵਿਕਾਊ ਹੈ ਜੀ, ਡੀਜ਼ਲ ਦੀ ਗੱਡੀ ਹੈ, ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਗੱਡੀ ਦੂਜੇ ਨਾਂ ਹੈ, ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ, ਏਸੀ ਹੀਟਰ ਵਧੀਆ ਚੱਲਦਾ, ਇੰਜਨ ਗੇਅਰ ਦੇ ਓਕੇ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਲੁਧਿਆਣਾ ਏਰੀਆ ਜੀ, ਅਠਾਨਵੇਂ ਪੰਜ ਸੌ ਬਵੰਜਾ ਬਿਆਸੀ ਸੱਤ ਸੌ ਬਾਨਵੇਂ, ਅਠਾਨਵੇਂ ਪੰਜ ਸੌ ਬਵੰਜਾ ਬਿਆਸੀ ਸੱਤ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ i twenty ਗੱਡੀ ਨੂੰ ਖਰੀਦ ਸਕਦੇ ਹੋ। ਜੈਕ ਵਾਲੀ ਟਰਾਲੀ ਵਿਕਾਊ ਹੈ ਜੀ, ਗਿਆਰਾਂ ਬਾਈ ਛੇ ਦੀ, ਸਾਫ਼ ਕੰਡੀਸ਼ਨ, ਕੜੇ ਵਾਲੇ ਰਿਮ, ਸਾਦੇ ਵਿੱਡ, ਏਰੀਆ ਜੀ ਫਰੀਦਕੋਟ, ਰੇਟ ਇੱਕ ਲੱਖ ਦਸ ਹਜ਼ਾਰ। ਸੱਤਰ ਨੌ ਸੌ ਉਨਾਨਵੇਂ ਤਿੰਨ ਜ਼ੀਰੋ ਅਠਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੈਕ ਵਾਲੀ ਟਰਾਲੀ ਗਿਆਰਾਂ ਬਾਈ ਛੇ ਦੀ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਫੁੱਲ ਹੈਵੀ ਗੇਟ ਵਿਕਾਊ ਹੈ ਜੀ, ਨੌ ਫੁੱਟ ਚੌੜਾ ਤੇ ਦਸ ਫੁੱਟ ਲੰਮਾ, ਨੌ ਫੁੱਟ ਚੌੜਾ ਹੈ ਜੀ, ਦਸ ਫੁੱਟ ਲੰਮਾ ਗੇਟ ਵਿਕਾਊ ਹੈ ਜੀ, ਫੁੱਲ ਹੈਵੀ ਹੈ, ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਲਹਿਰਾ ਗਾਗਾ, ਪਚੱਤਰ ਅੱਠ ਸੌ ਅਠਾਨਵੇਂ ਪੰਜਾਹ ਚਾਰ ਸੌ ਤਿਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੇਟ ਹੈ ਜਿਹੜਾ ਫੁੱਲ ਹੈਵੀ ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਗੇਟ ਨੂੰ ਖਰੀਦ ਸਕਦੇ ਹੋ।
ਡਰਿੰਕਰ ਵਿਕਾਊ ਆ ਸਮੇਤ ਗਨ। ਏਰੀਆ ਹੈਗਾ ਜੀ ਕਾਦੀਆਂ, ਗੁਰਦਾਸਪੁਰ। ਜ਼ਿਆਦਾ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ, ਅਠਾਨਵੇਂ ਪੰਜ ਸੌ ਅਠਵੰਜਾ ਛਿਆਸੀ ਛੇ ਸੌ ਚਾਲੀ, ਅਠਾਨਵੇਂ ਪੰਜ ਸੌ ਅਠਵੰਜਾ ਛਿਆਸੀ ਛੇ ਸੌ ਚਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇ ਵੀਡੀਓ ਪਸੰਦ ਆ ਗਈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸੱਠ ਫਾਰਮ ਟਰੈਕ tractor ਵਿਕਾਊ ਹੈ ਜੀ, ਦੋ ਹਜ਼ਾਰ ਚਾਰ ਮਾਡਲ, ਕੰਡੀਸ਼ਨ ਓਕੇ ਹੈ, ਨੱਬੇ ਪਰਸੈਂਟ ਟਾਇਰ ਨੇ, ਸਾਰਾ ਓਰੀਜਨਲ। ਏਰੀਆ ਮੱਖੂ ਸ਼ਹਿਰ ਫਿਰੋਜ਼ਪੁਰ, ਐਨ ਆਰ I person. ਬਹੁਤ ਹੀ ਘੱਟ ਚੱਲਿਆ ਜੀ, ਬਹੁਤ ਘੱਟ ਚੱਲੇ ਹੋਏ tractor ਹੈ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਅੱਸੀ ਹਜ਼ਾਰ। ਅਠਾਨਵੇਂ ਇੱਕ ਸੌ ਤਰਤਾਲੀ ਇਕਿਆਸੀ ਦੋ ਸੌ ਚੁਹੱਤਰ, ਇਸ ਨੰਬਰ ਤੇ ਫੋਨ ਕਰਕੇ ਸੱਠ ਫਾਰਮ ਟਰੈਕ tractor ਦੋ ਲੱਖ ਅੱਸੀ ਹਜ਼ਾਰ ਚ ਖਰੀਦ ਸਕਦੇ ਹੋ। Alto ਐਲ ਐਕਸ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਤਿੰਨ ਮਾਡਲ ਹੈ, ਏਰੀਆ ਧਰਮਕੋਟ ਮੋਗਾ, ਕਾਗਜ਼ ਵਗੈਰਾ ਪੂਰੇ ਨੇ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੱਤਰ ਹਜ਼ਾਰ ਰੁਪਏ ਦਾ ਰੇਟ ਹੈ ਜੀ। ਨੱਬੇ ਪੰਜ ਸੌ ਇਕਾਹਠ ਉਣਾਸੀ ਨੌ ਸੌ ਸਤਾਰਾਂ, ਨੱਬੇ ਪੰਜ ਸੌ ਇਕਾਹਠ ਉਣਾਸੀ ਨੌ ਸੌ ਸਤਾਰਾਂ, ਇਸ ਨੰਬਰ ਤੇ ਫੋਨ ਕਰਕੇ Alto ਐਲ ਐਕਸ ਗੱਡੀ ਹੈ ਜਿਹੜੀ ਤੁਸੀਂ ਬਹੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕੇ ਐਸ ਦਾ Reaper ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ। ਕੇ ਐਸ ਦਾ Reaper ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਅਠਾਨਵੇਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਜੀਰਾ, ਅਠਾਨਵੇਂ ਇੱਕ ਸੌ ਬਿਆਲੀ ਇਕਤਾਲੀ ਤਿੰਨ ਸੌ ਛਿਆਨਵੇਂ, ਇਸ ਨੰਬਰ ਤੇ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਤੇ ਭੈਣਾਂ ਦੀ ਮਦਦ ਹੋ ਸਕਦੀ ਹੈ ਜੀ। ਸੋ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਜੀ। ਸੱਤ ਬੀਟਲ, ਦੋ ਬਰਬਰੀ ਨਸਲ ਦੇ ਮੇਮਣੇ ਵਿਕਾਊ ਨੇ, ਤਿੰਨ ਤਿੰਨ ਮਹੀਨਿਆਂ ਦੇ ਨੇ ਜੀ। ਏਰੀਆ Talwandi Sabo, Bathinda. ਸੱਤ ਬੀਟਲ ਨਸਲ ਦੇ ਨੇ, ਦੋ ਬਰਬਰੀ ਨਸਲ ਦੇ ਨੇ, ਤਿੰਨ ਤਿੰਨ ਮਹੀਨਿਆਂ ਦੀ ਉਮਰ ਇਹਨਾਂ ਦੀ। ਏਰੀਆ ਹੈਗਾ ਜੀ Talwandi Sabo, Bathinda. ਰੇਟ ਫੋਨ ਤੇ ਪਤਾ ਕਰ ਸਕਦੇ ਹੋ, ਚੁਰਾਨਵੇਂ ਛੇ ਸੌ ਪਚਵੰਜਾ ਜ਼ੀਰੋ ਪੈਂਤੀ ਪੈਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। Scorpio ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਸੱਤ ਮਾਡਲ, ਪਹਿਲੇ ਨਾਮ, ਪਾਸਿੰਗ ਕਰਵਾਉਣ ਵਾਲੀ ਹੈ ਜੀ। Area Nakodar, Jalandhar, condition okay. ਗੱਡੀ ਦਾ ਰੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਜੀ। ਸਤਾਨਵੇਂ ਅੱਠ ਸੌ ਅਠਾਰਾਂ ਨੜਿਨਵੇਂ ਅੱਠ ਸੌ ਇਕਾਨਵੇਂ, ਇਸ ਨੰਬਰ ਤੇ ਫੋਨ ਕਰਕੇ Scorpio ਗੱਡੀ ਦੋ ਹਜ਼ਾਰ ਸੱਤ ਮਾਡਲ ਹੈ ਜਿਹੜੀ ਤੁਸੀਂ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਮਹਿੰਦਰਾ ਦੋ ਸੌ ਪੈਂਹਠ tractor ਵਿਕਾਊ ਹੈ ਜੀ, ਉੱਨੀ ਸੌ ਸਤਾਨਵੇਂ ਮਾਡਲ, ਏਰੀਆ ਪਿੰਡ ਜਲਾਲਪੁਰ ਨੇੜੇ ਪਾਤੜਾਂ। ਰੇਟ ਫੋਨ ਤੇ, ਇੰਜਣ ਗੇਅਰ ਦਾ ਓਕੇ ਹੈ, ਮੌਕੇ ਤੇ ਬਾਹ ਕੇ ਚੈੱਕ ਕਰਕੇ ਚਲਾ ਕੇ ਤੁਸੀਂ ਡੀਲ ਕਰ ਸਕਦੇ ਹੋ। ਪਚਾਨਵੇਂ ਨੌ ਸੌ ਪੱਚੀ ਤਿਰਾਸੀ ਅੱਠ ਸੌ ਚੁਹੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਦੋ ਸੌ ਪੈਂਹਠ tractor ਉੱਨੀ ਸੌ ਸਤਾਨਵੇਂ ਮਾਡਲ ਖਰੀਦ ਸਕਦੇ ਹੋ।
ਇੱਕ ਸੌ ਤੀਹ ਕਿੱਲੇ ਜ਼ਮੀਨ ਵਿਕਾਊ ਹੈ ਜੀ। ਹਾਂਜੀ, ਇੱਕ ਸੌ ਤੀਹ ਕਿੱਲੇ ਜ਼ਮੀਨ ਵਿਕਾਊ ਹੈ। ਛੇ ਲੱਖ ਰੁਪਏ ਕਿੱਲੇ ਦਾ ਰੇਟ ਹੈ ਜੀ। ਛੇ ਲੱਖ ਰੁਪਏ ਰੇਟ ਰੱਖਿਆ ਗਿਆ ਜੀ ਕਿੱਲੇ ਦਾ। ਏਰੀਆ ਪਿੰਡ ਕਾਠਗੜ੍ਹ ਰੋਪੜ, ਇੱਕ ਸੌ ਤੀਹ ਕਿੱਲੇ ਜ਼ਮੀਨ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇੱਕ ਸੌ ਤੀਹ ਕਿੱਲੇ ਜ਼ਮੀਨ ਛੇ ਲੱਖ ਨੂੰ ਕਿੱਲਾ ਖਰੀਦ ਸਕਦੇ ਹੋ। ਅਠੱਤਰ ਅੱਠ ਸੌ ਇਕਾਨਵੇਂ ਚੁਤਾਲੀ ਚਾਰ ਸੌ ਤਰਾਨਵੇਂ, ਅਠੱਤਰ ਅੱਠ ਸੌ ਇਕਾਨਵੇਂ ਚੁਤਾਲੀ ਚਾਰ ਸੌ ਤਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਇੱਕ ਸੌ ਤੀਹ ਕਿੱਲੇ ਜ਼ਮੀਨ ਛੇ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ ਜੀ, ਉਹ ਕਮੈਂਟਾਂ ਦੇ ਵਿੱਚ ਆਪਦਾ ਏਰੀਆ ਜ਼ਰੂਰ ਦੱਸਣ। ਤੇ ਜੇਕਰ ਤੁਹਾਨੂੰ ਕੋਈ ਕੋਈ ਵੀ ਚੀਜ਼ ਚਾਹੀਦੀ ਹੈ, ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਇੱਕ ਹੋਰ ਨਵੀਂ ਵੀਡੀਓ ਦਾ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।